ਯਤਨਸ਼ੀਲ ਨੇ। ਸਾਨੂੰ ਪਤਾ ਵੀ ਇਹ ਸਾਡਾ ਜਿਨ੍ਹਾਂ ਨਾਲ ਸਾਡੀ ਟੱਕਰ ਆ, ਉਹ ਕਿੱਡੇ ਵੱਡੇ ਹੈਗੇ ਆ। ਔਰ ਅਸੀਂ ਅਗਲੀ ਬੇਨਤੀ ਇਹ ਕਰਦੇ ਆ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਦੀ ਬਰਸੀ ਆ, ਚਾਹੇ ਸਾਰੇ ਬਾਰਡਰ ਤਿੰਨਾਂ ਬਾਰਡਰਾਂ ਦਾ ਹੋਵੇ, ਚਾਹੇ ਆਪਣਾ ਪਿੰਡ ਹੋਵੇ ਬੱਲੋਂ, ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ, ਕਿਉਂਕਿ ਅਸੀਂ ਸਾਰੇ ਸ਼ਹੀਦਾਂ ਨੂੰ ਸਨਮੁਖ ਹੋਵਾਂਗੇ ਉਦਣ। ਸ਼ਹੀਦ ਸ਼ੁਭਕਰਨ ਦੀ ਬਰਸੀ ਤੇ ਆਪਣੇ ਸਾਰੇ ਸ਼ਹੀਦਾਂ ਨੂੰ ਸਨਮੁਖ ਹੋਵਾਂਗੇ, ਉਹਨਾਂ ਨੂੰ ਯਾਦ ਕਰਾਂਗੇ। ਜਿਹੜੀ ਕੌਮ ਆਪਦੇ ਸ਼ਹੀਦਾਂ ਨੂੰ ਭੁੱਲ ਜਾਂਦੀ ਹੁੰਦੀ ਆ, ਰੁੱਲ ਜਾਂਦੀ ਹੁੰਦੀ ਆ। ਸੋ ਅਸੀਂ ਸਾਰੇ ਸ਼ਹੀਦਾਂ ਨੂੰ ਸਜਦਾ ਕਰਾਂਗੇ, ਉਹਨਾਂ ਦੀਆਂ ਕੁਰਬਾਨੀਆਂ ਤੋਂ ਜਿਹੜੀ ਆ ਉਹ ਸੇਧ ਲਵਾਂਗੇ ਤਾਂ ਜੋ। ਔਰ ਸਰਕਾਰ ਮੀਟਿੰਗ ਦੇ ਤੁਹਾਡੇ ਸਵਾਲ ਆਉਂਦੇ ਆ ਵੀ ਕਿਹੋ ਜੀ ਮੀਟਿੰਗ ਹੋਊ। ਮੈਂ ਕਹਿੰਦਾ ਮੀਟਿੰਗ ਤੋਂ ਪਹਿਲਾਂ ਮੀਟਿੰਗ ਦੇ ਬਾਰੇ ਕੁਝ ਕਹਿਣਾ ਇਹ ਠੀਕ ਨਹੀਂ ਹੁੰਦਾ ਵੀ ਸਭ ਕੁਝ ਹੋ ਜਾਊਗਾ, ਕੁਝ ਨਹੀਂ ਹੋਊਗਾ, ਇਹ ਗੱਲਾਂ ਨਹੀਂ ਹੋਣੀਆਂ। ਜਦੋਂ ਮੀਟਿੰਗ 'ਚ ਜਾਵਾਂਗੇ ਪਤਾ ਲੱਗ ਜਾਊਗਾ, ਠੀਕ ਆ ਜੀ, ਵੀ ਕੀ ਹੁੰਦਾ ਤੇ ਕੀ ਨਹੀਂ। ਉਦੋਂ ਬਾਅਦ ਬਾਹਰ ਆ ਕੇ ਸਾਰਾ ਕੁਝ ਤੁਹਾਡੇ ਸਾਹਮਣੇ ਕਰ ਹੀ ਦਾਂਗੇ। ਹਾਂ, ਸਾਡੀ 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 ਤਾਂ ਕੋਸ਼ਿਸ਼ ਹੋਊ ਨਾ ਵੀ ਸਰਕਾਰ ਮੀਟਿੰਗ ਦੇ ਵਿੱਚ ਕੋਈ ਹੱਲ ਵਾਲੇ ਪਾਸੇ ਨੂੰ ਜਾਵੇ, ਸਾਡੀ ਕੋਸ਼ਿਸ਼ ਹੋਊਗੀ। ਗਾਹਾਂ ਇਹ ਸਵਾਲ ਆ ਰਹੇ ਆ ਵੀ ਜਿਹੜਾ ਖੇਤੀਬਾੜੀ ਮੰਤਰੀ ਆ ਉਹਦੇ ਬੇਟੇ ਦਾ ਵਿਆਹ ਵਗੈਰਾ ਹੈਗਾ, ਸੱਚੀ ਗੱਲ ਹੈ, ਇਹ 'ਚ ਕੋਈ ਲੁਕਾਉਣ ਵਾਲੀ ਗੱਲ ਨਹੀਂ। ਪਰ ਸਾਡੇ ਕੋਲ ਭਾਈ ਚਿੱਠੀ ਕਿਹੜੀ ਆ? ਸਾਡੇ ਕੋਲ ਚਿੱਠੀ ਹੈਗੀ ਆ ਵੀ ਮੰਤਰੀ ਬਹਿਣਗੇ, ਅਸੀਂ ਉਸ ਆਧਾਰ ਤੇ ਬੋਲਾਂਗੇ। ਸਰਕਾਰ ਕੱਲ ਨੂੰ ਬਿਆਨ ਦੇ ਦੇ, ਫਿਰ ਅਸੀਂ ਸਾਨੂੰ ਬੋਲਣਾ ਸੌਖਾ ਹੋ। ਮੀਟਿੰਗ ਦੇ ਵਿੱਚ ਹੀ ਪਤਾ ਲੱਗੂ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਹੈਗਾ। ਤੋ ਇਸ ਕਰਕੇ ਅਸੀਂ ਅੱਜ ਵੀ ਤਿੰਨਾਂ ਬਾਰਡਰਾਂ ਤੇ, ਚਾਹੇ ਉਹ ਰਤਨਪੁਰਾ ਸੀ, ਚਾਹੇ ਖਨੌਰੀ ਸੀ, ਚਾਹੇ ਇੱਥੇ, ਜਿਸ ਹਿਸਾਬ ਨਾਲ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਉਹਦੇ ਲਈ ਧੰਨਵਾਦੀ ਹਾਂ। ਇਹ ਲੋਕਾਂ ਦਾ ਅੰਦੋਲਨ ਸੀਗਾ, ਲੋਕਾਂ ਨੇ ਭਾਈ ਆਪਣੇ ਮੋਢੇ ਤੇ ਇਹ ਅੰਦੋਲਨ ਲੜਿਆ ਹੈਗਾ ਵਾ, ਔਰ ਅੱਗੇ ਵੀ ਜੇ ਅੰਦੋਲਨ ਚੱਲਿਆ ਤੇ ਇਹ ਇਹ ਲੋਕਾਂ ਨੇ ਹੀ ਲੜਨਾ ਹੈਗਾ, ਔਰ ਇਹ ਲੋਕਾਂ ਦੀਆਂ ਮੰਗਾਂ ਤੇ ਹੀ ਨਿਰਭਰ ਹੈਗਾ ਵਾ। ਇਹ ਚ ਮੰਗ ਕੋਈ ਸਾਡੀ ਜਾਤੀ ਨਹੀਂ ਹੈਗੀ ਕਿਸੇ ਲੀਡਰ ਦੀ, ਸਾਡੀ ਕੋਸ਼ਿਸ਼ ਤਾਂ ਹੈਗੀ ਆ ਵੀ ਮੰਗਾਂ ਮੰਨੀਆਂ ਜਾਣ। ਇਸ ਕਰਕੇ ਜਿਵੇਂ ਪੰਜਾਬ ਤੇ ਖਾਸ ਕਰਕੇ ਹਰਿਆਣਾ ਨੇ ਸਾਥ ਦਿੱਤਾ, ਜਿਵੇਂ ਜ਼ਬਰ ਢਾਇਆ, ਇੱਥੇ ਅੱਡ ਅੱਡ ਫਿਗਰ ਸੀਗੀ, ਕੋਈ ਪੰਜਾਹ ਹਜ਼ਾਰ ਕਹਿੰਦਾ, ਕੋਈ ਪਝੱਤਰ ਹਜ਼ਾਰ, ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਲੱਗੇ ਸੀਗੇ। ਇਹ ਪਹਿਲੀ ਵਾਰ ਸੀਗਾ ਕਿਸੇ ਕਿਸਾਨ ਅੰਦੋਲਨ ਦੇ ਉੱਤੇ ਅਰਧ ਸੈਨਿਕ ਫੋਰਸ ਲਾਏ ਹੋਣ, ਔਰ ਐ ਜਾਮ ਕੀਤਾ ਸੀ। ਔਰ ਜਿਹੜੇ ਜਿਹੜੀਆਂ ਸਾਡੇ ਤੇ ਵਰਤੋਂ ਕੀਤੀ ਗਈ ਬਰੂਦ ਦੀ, ਉਹ ਪੁਲਿਸ ਕਦੀ ਵੀ ਵਰਤੋਂ ਕਰਦੀ ਨਹੀਂ ਹੁੰਦੀ, ਉਹ ਵੀ ਸਾਡੇ ਤੇ ਵਰਤੋਂ ਕੀਤੀ ਗਈ। ਇਹਦੇ ਬਾਵਜੂਦ ਹਜ਼ਾਰਾਂ ਸਵਾਲਾਂ ਦੇ ਜਵਾਬ ਦਿੱਤੇ ਆ। ਇੰਨੇ ਵੱਡੇ ਜ਼ਬਰ ਦੇ ਬਾਵਜੂਦ ਇੱਕ ਸਾਲ ਖੜੇ ਰਹਿਣਾ ਔਰ ਅੰਦੋਲਨ ਨੂੰ ਬੁਲੰਦੀਆਂ ਤੱਕ ਲੈ ਕੇ ਜਾਣਾ, ਇਹ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਨੂੰ ਸਿਹਰਾ ਜਾਂਦਾ ਹੈਗਾ। ਔਰ ਅਸੀਂ ਲੋਕਾਂ ਨੂੰ, ਲੀਡਰਸ਼ਿਪ ਨੂੰ ਵਧਾਈ ਵੀ ਦਿੰਦੇ ਆ, ਉਹਨਾਂ ਬਾਖੂਬੀ ਇੱਕ ਸਾਲ ਦੇ ਵਿੱਚ ਇਹ ਮੋਰਚਾ ਨਿਭਾਇਆ ਹੈਗਾ। ਹੁਣ ਬਬਨੂ ਕੁਮਾਰ ਜੀ ਤੁਹਾਡੇ ਨਾਲ ਗੱਲ ਕਰ ਲੈਣਗੇ।
आ, सबसे पहले प्रेस के सभी साथियों का धन्यवाद जो आप हमारी बात को, हमारी आवाज को दुनिया के कोने कोने तक पहुंचाने का कार्य कर रहे हैं। आज सरदार जगजीत सिंह डल्लेवाल जी के आमरण अनशन का अस्सीवां दिन है।
आजाद भारत का सबसे लंबा और सबसे ऐतिहासिक सत्याग्रह चल रहा है। ग्यारह तारीख को रतनपुरा मोर्चे पे महापंचायत हुई, बारह तारीख को दाता सिंह वाला खनौरी मोर्चे पे महापंचायत हुई और आज तेरह।
ਸੋ shambhuborder ਤੋਂ ਇੱਥੇ ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਸੋ ਸਰਵਣ ਪੰਧੇਰ ਅਤੇ ਮੀਡੀਆ ਦੇ ਮੁਖਾਤਿਬ ਹੁੰਦੇ ਨਜ਼ਰ ਆਏ ਤੇ ਨਾਲ ਹੀ ਕਿਹਾ ਹੈ ਕਿ ਮੀਟਿੰਗਾਂ ਕਰਕੇ ਸਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ ਹੈ। ਸੋ ਹਾਲਾਂਕਿ ਕੱਲ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਦੇ ਨਾਲ। ਸੋ ਕਿਹਾ ਹੈ ਕਿ ਮੀਟਿੰਗ ਤੋਂ ਪਹਿਲਾਂ ਕੋਈ ਗੱਲਬਾਤ ਹਜੇ ਰੱਖਣਾ ਸਹੀ ਨਹੀਂ ਹੈ। ਸੋ ਮੀਟਿੰਗ ਦੇ ਵਿੱਚ ਵੇਖਿਆ ਜਾਵੇਗਾ ਕੀ ਕੁਝ ਪ੍ਰਵਾਨ ਕੀਤਾ ਜਾਂਦਾ ਹੈ ਜਾਂ ਨਹੀਂ। ਸੋ ਵਿਸ਼ੇਸ਼ ਇਜਲਾਸ ਸੱਦ ਕੇ ਸਾਡੇ ਮੰਗ ਪੱਤਰ ਦੇ ਹੱਕ ਦੇ ਵਿੱਚ ਮਤਾ ਪਾਸ ਕਰੋ। ਸੋ ਸੰਬੋਧਨ ਤੋਂ ਪਹਿਲਾਂ ਇਹ ਕਹਿੰਦੇ ਨਜ਼ਰ ਆਏ। ਸੋ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।